ਪਰਚਾ ਹੋਇਆ ਥਾਣੀ ਮਹਿਨੇਂਦਰ ਦੋਨਾਂ ਦਾ ਜ਼ਿਕਰ ਅਮਰਤਪਾਲ ਸਿੰਘ ਮਹਿਰੋਂ ਕਰਦਾ ਇਹ ਰੋਲਾ ਹੁਣ ਕਿਉਂ ਪਿਆ ਜਦੋਂ ਕਿ ਮਕਦਮਾ ਜਿਹੜਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ 29 24 ਨੂੰ ਦਰਜ ਹੁੰਦਾ ਮੈਂ ਅਮਰਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀ ਆ ਸਾਰੀਆਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਜੇ ਤਾਂ ਇਹ ਅਮਰਸਰ ਐਮਪੀ ਅਮਰਤਪਾਲ ਸਿੰਘ ਦੇ ਧਰਮੇ ਤੇ ਗਿਆ ਉੱਥੇ ਵੀ ਨੇ ਸਾਰੀਆਂ ਸਾਡੀਆਂ ਸੰਪਰਦਾਵਾਂ ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਨੇ ਯਾਰ ਰੱਜ ਕੇ ਭੰਡਿਆ ਅਗਲੇ ਦਾ ਨੰਬਰ ਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ ਇਹਨੇ ਬਾਬਾ ਬੀਧੀ ਚੰਦ ਜੀਏ ਉਹ ਨਹੀਂ ਬਖਸ਼ੇ ਸਾਡੇ ਗੁਰੂ ਹਰਗੋਬਿੰਦ ਸਾਹਿਬ ਤੋਂ ਵਾਰੋਂ ਸવાય ਕਮੀਆਂ ਇਨਸਾਨ ਚ ਹੁੰਦੀਆਂ ਠੀਕ ਹੈ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਨੇ ਉਹ ਵੀ ਨਹੀਂ ਬਖਸ਼ੇ ਜਿੰਨਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ ਇਹਨੂੰ ਇਹ ਅੰਦਾਜ਼ਾ ਨਹੀਂ 100 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ ਸ਼ਾਇਦ ਚੜ੍ਹਦੀ ਕਲਾ ਚ ਹੁਣ ਮੈਨੂੰ ਪਤਾ ਨਹੀਂ ਹੁਣ ਪੱਕਾ ਜਿੰਨੀ ਉਹਨਾਂ ਦੀ ਸੇਵਾ ਜਿੰਨਾ ਉਹਨਾਂ ਨੇ ਤਸ਼ੱਦਦ ਚੱਲਿਆ ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ ਉਹਨਾਂ ਦੇ ਅਜੇ ਤੱਕ ਕੱਲ ਦਾ ਯਾਰ ਜੇ ਜਵਾਕ ਤੂੰ ਦੂਜੀ ਕਮਿਊਨਿਟੀ ਤੋਂ ਸਾਡੇ ਚ ਆਇਆ ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ ਇਹ ਤਿੰਨ ਬੰਦੇ ਸਾਡੇ ਚ ਆਏ ਆ ਇੱਕ ਵਿੱਕੀ ਥਾਮਸ ਇੱਕ ਅਮਰਪਾਲ ਸਿੰਘ ਮਹਿਰੋ ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਆਏ ਤੀਜਾ ਮੁੰਡਾ ਜਿਹੜਾ ਜਦੋਂ ਅਸੀਂ ਉੱਥੇ ਜਗਤਾਰ ਸਿੰਘ ਹਵਾਰਾ ਜੀ ਦੇ ਇਸਤਕਾਰਯੋਗ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਧਾਨੇ ਦੇ ਵਿੱਚ ਮੈਂ ਵੀ ਸੀਗਾ ਕਿਉਂਕਿ ਮੇਰੇ ਹੁਣ ਸਾਰੀਆਂ ਪੰਤਕ ਸਿੱਖਸੀਤਾ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਵਿਅਦਵੀ ਦੇ ਕਿਸ ਸੰਗਰਖੇ ਉੱਥੇ ਉਹਨੇ ਇੱਕ ਉੱਥੇ ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ ਪਿੰਡਾਂ ਚੋਂ ਹੀ ਆਏ ਹੋਏ ਨੇ ਸਾਡੇ ਹੀ ਭੈਣ ਭਰਾ ਨੇ ਉਹ ਮੈਂ ਵੀ ਪੁਲਿਸ ਚੋਂ ਹੀ ਗਿਆ ਸਾਰੀ ਪੁਲਿਸ ਤਾਂ ਨਹੀਂ ਮਾੜੀ ਉਹਨੇ ਉੱਥੇ ਇੱਕ ਇਹੋ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਕਟਵਰਡ ਹੋ ਜਲਾ ਸੀ ਪੁਨਸ ਦਾ ਤੇ ਆਪਣੇ ਜਿਹੜੇ ਆਪਾਂ ਕਿਉਂਕਿ ਸ਼ਾਂਤਮਈ ਆਪਣਾ ਰੋਜ਼ ਮਾਰਚ ਸੀ ਉਹ ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ ਤੁਹਾਨੂੰ ਪਤਾ ਹੀ ਉਦੋਂ ਮੁੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ ਦੁਬਾਰਾ ਹੁਣ ਇਹ ਬੰਦਾ ਇਧਰੋਂ ਆ ਕੇ ਚਲੋ ਬਾਣੇ ਚ ਆ ਗਿਆ ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਆ ਪਰ ਸਾਡੀ ਹਰੇਕ ਸੰਸਥਾ ਨੂੰ ਮੰਨਦਾ ਹਰੇਕ ਦੀ ਇਹ ਕਰਤਾਰ ਖੁਸ਼ੀ ਕਰਦਾ ਆ ਇਹਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ ਬਾਕੀ ਸਾਰੇ ਗਲਤ ਹੁਣ ਮੇਰੇ ਤੇ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ ਇਹਨੂੰ ਪੁੱਛੋ ਕਿ ਕਿੰਨੇ ਵਾਰੀ ਆਇਆ ਉੱਥੇ ਜਿਕਰ ਹਰੇਕ ਤਾਂ ਦੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ ਚ ਨਾਲੀਆਂ ਗੰਦੀਆਂ ਚ ਗੁਰੂ ਸਾਹਿਬ ਕਿੰਨੇ ਕ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ ਉੱਥੇ ਤੁਹਾਨੂੰ ਦਰਦ ਨਹੀਂ ਇੱਕ ਬੱਚੇ ਨਾਲ ਬਦਫੈਲੀ ਕੀਤੀ ਇਸੇ ਜਗਰਾਉ ਏਰੀਏ ਦੇ ਵਿੱਚ ਉਹ ਵੀ ਔਰਤ ਮੈਨੂੰ ਯੂਜ਼ ਕਰ ਚੱਲੀ ਸੀ ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਸੀ ਬੱਚਾ ਅਮਰੀਕਾ ਲੈ ਗਈ ਉਹ ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ 4 ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ ਤੁਸੀਂ ਸਾਰਿਆਂ ਨੇ ਉਹ ਦੇਖੀਆਂ ਇਹ ਕਿਤੇ ਬੋਲੇ ਨਹੀਂ ਹੁਣ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ ਹੈ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਾਬੇ ਦਾ ਕੁੜੀ ਨਾਲ 10 ਲੱਖਾਂ 'ਚ ਸੌਦਾ ਕਰਾਉਂਦੇ ਸੀ। ਇਹ ਪਹਿਲਾਂ ਬਾਬੇ ਨੂੰ ਆਪ ਲਈ ਫਿਰਦੇ ਨੇ ਫਿਰ ਇਹ ਬਾਬੇ ਨੂੰ ਲਗਾਏ ਜਿਹੜਾ ਜਦੋਂ ਬਾਬੇ ਦੀ ਪੁੱਛਗਿੱਛ 'ਚ ਸਾਰਾ ਕੁਝ ਆਇਆ। ਇਹਨਾਂ ਨੇ ਕਿਤੇ ਲੈ ਜਾ ਕੇ ਬਾਬਾ ਕੁੱਟਿਆ ਵੀ। ਉੱਥੋਂ ਡੀਵੀਆਰ ਪੱਟਿਆ ਜਿਹਦੇ 'ਚ ਉਹਨਾਂ ਦੀਆਂ ਆਪਦੀਆਂ ਰਿਕਾਰਡਿੰਗਾਂ ਸੀ। ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੇ ਧੀ ਦੇ ਨਾਲ ਹੋਈ ਜਾਂਤੀ ਦਾ 10 ਲੱਖ ਰੁਪਈਆ ਮੰਨ ਲਵੋ ਤੁਸੀਂ? ਹੁਣ ਮੈਂ ਤੁਹਾਨੂੰ ਪਹਿਲਾਂ ਐਫਆਈਆਰ ਦਿਖਾ ਦਿਆਂ। ਫਿਰ ਆਪਾਂ ਅੱਗੇ ਚੱਲਦੇ ਹਾਂ ਪਹਿਲਾ ਬਿਆਨ ਪਹਿਲੇ ਦਿਨ ਜਦ ਇਹ 29 ਨੂੰ ਇਹ ਸ਼ਿਕਾਇਤ ਦਿੰਦੇ ਆ ਉਸ ਕੁੜੀ ਦੇ ਬਿਆਨ ਇਹਦੀ ਹਾਜ਼ਰੀ ਵਿੱਚ ਲਿਖਿਆ ਜਾਂਦਾ ਬਿਆਨ ਦੇ ਨਾਲ ਜਿਹੜਾ ਪਹਿਲਾ ਮੁੱਢਲਾ ਗਵਾਹ ਹੁੰਦਾ ਜਿਹੜਾ ਤਾਇਦ ਕਰਦਾ ਬਿਆਨ ਨੂੰ ਮੈਂ ਕੁੜੀ ਦਾ ਨਾਮ ਮੈਂਸ਼ਨ ਨਹੀਂ ਕਰੂੰਗਾ ਕਿਉਂਕਿ ਮੈਂ ਕਾਨੂੰਨ ਨੂੰ ਜਾਣਦਾ ਉਹਦੇ ਵਿੱਚ ਆ ਇਹਦੇ ਸਾਈਨ ਬਕਾਇਦਾ ਐਸ ਡੀ ਅਮਰਤਪਾਲ ਸਿੰਘ ਇਹਦੀ ਹਾਜ਼ਰੀ ਦੇ ਵਿੱਚ ਉਹ ਕੁੜੀ ਨੇ ਜ਼ਿਕਰ ਕੀਤਾ ਜਿਹੜੀ ਸਬ ਇਨਸਪੈਕਟਰ ਨੇ ਉਡੀਨੇ ਬਿਆਨ ਲਿਖਿਆ ਕਮਲਪ੍ਰੀਤ ਕੌਰ ਨੇ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਤੁਰੰਤ ਬਾਬਾ ਗ੍ਰਿਫਤਾਰ ਕੀਤਾ ਜਦੋਂ ਬਾਬੇ ਦੀ ਪੁੱਛਗਿੱਛ ਦੇ ਵਿੱਚ ਰੌਲਾ ਕਿੱਥੋਂ ਪੈਂਦਾ ਅੱਜ ਇਸ ਗੱਲ ਨੂੰ ਪਰਚਾ ਦਰਜ ਹੋਏ ਨੂੰ ਵੀ 22 ਦਿਨ ਹੋ ਗਏ ਆ ਮੋਗੇ ਵਾਲੀ ਐਫਆਈਆਰ ਦੇ ਵਿੱਚ ਬਾਬਾ ਪ੍ਰੋਟੈਕਸ਼ਨ ਬਰਾਂਡ ਤੇ ਲਿਆ ਕੇ ਉਹਦੀ ਗ੍ਰਿਫਤਾਰੀ ਪੈ ਚੁੱਕੀ ਆ ਜਿੱਦਣ ਇਹਨੇ ਧਰਨਾ ਲਾਇਆ ਸੀ ਜਗਰਾਉ ਮੈਂ ਇਹਨੂੰ ਸੁਨੇਹਾ ਕਰ ਲਿਆ ਸੀ ਵੀ ਭਾਈ ਇਹ ਮੁਕਾਦਮਾ 7 ਦਿਨ ਨਹੀਂ ਟਿਕਣਾ ਉਹਦਾ ਕਾਰਨ ਕੀ ਸੀ ਦੋਸਤੋ FIR ਦਰਜ ਹੋਣ ਤੋਂ ਬਾਅਦ ਇਹਨੇ ਕੁੜੀ ਦੀਆਂ ਸਾਰੀਆਂ ਵੀਡੀਓ ਵਾਇਰਲ ਕਰ ਦਿੱਤੀ। ਤੁਹਾਡੇ ਸਾਹਮਣੇ ਸਾਰੀਆਂ ਚਿਰਦੀਆਂ ਇਹਨੇ ਕੋਈ ਉਹਦੇ ਚ ਪੜਦਾ ਤੱਕ ਨਹੀਂ ਰੱਖਿਆ ਯਾਰ ਕਿਸੇ ਦੀ ਧੀ ਆ ਨਵਾਰਸ ਥੋੜੀ ਹੈਗੀ। ਠੀਕ ਹੈ ਉਹ ਗਰੀਬ ਘਰ ਦੀ ਧੀ ਆ ਪਰ ਤੈਨੂੰ ਕਿਹਨੇ ਅਜਾਸਤ ਦਿੱਤੀ ਕਿ ਕਿਸੇ ਦੀ ਧੀ ਨੂੰ ਤੂੰ ਛੱਜ ਚ ਪਾ ਕੇ ਦੁਨੀਆ ਹੀ ਛੱਡ ਦਤਾ। ਤੇਰੇ ਕੋਲੇ ਜਵਾਬ ਹੈਗਾ ਤੂੰ ਕੁੜੀ ਨੂੰ ਮਾੜਾ ਕਹਿ ਰਿਆ ਉਹਨਾਂ ਨੇ ਤੈਨੂੰ ਇਹੀ ਗੱਲ ਵੀ ਤੂੰ ਸਾਡੀ ਵੀਡੀਓ ਕੋ ਵਾਇਰਲ ਕੀਤੀ। ਤੂੰ ਜੋ ਨਕੀਆਂ ਨਕੀਆਂ ਗੱਲਾਂ ਕਿਉਂਕਿ ਜਿਹੜਾ ਬੰਦਾ ਆਪਣੀਆਂ ਸਫਾਈਆਂ ਜਾਦੀਆਂ ਦੇਣ ਲੱਗ ਜੇ ਤੈਨੂੰ ਪਤਾ ਲੱਗਦਾ ਹੁੰਦਾ ਕੋਈ ਨਾ ਕੋਈ ਕਾਣ ਜੁਰੂਰ ਵਿੱਚ। ਤੇ ਇਤੋਂ ਮੰਗਿਆ ਪੁਲਿਸ ਨੇ ਡੀਵੀਆਰ ਜਿੱਥੋਂ ਤੇਰਾ ਰੌਲਾ ਪਈ। ਤੂੰ ਡੀਵੀਆਰ ਦੇ ਵਿੱਚੋਂ ਚਾਰ ਪੰਜ ਵੀਡੀਓ ਜਿਹੜੀਆਂ ਉਹ ਇੱਕ ਬੱਚੇ ਨਾਲ ਲੇਡੀਜ਼ ਦੀਆਂ ਤੂੰ ਵਾਇਰਲ ਕੀਤੀਆਂ। ਡੀਵੀਆਰ ਤੂੰ ਕਿੱਥੇ ਨਸ਼ਟ ਕੀਤਾ ਕਿੱਥੇ ਸੁੱਟਿਆ ਤੂੰ ਉਸ ਤੋਂ ਬਾਅਦ ਪੁਲਿਸ ਦੇ ਮੱਥੇ ਨਹੀਂ ਲੱਗਿਆ। ਜਦੋਂ ਕਿ ਸਾਰੀ ਕਾਰਵਾਈ ਪੁਲਿਸ ਦੀ ਤੇਰੀ ਹਾਜ਼ਰੀ 'ਚ ਹੁੰਦੀ ਹੈ। ਤੇਰੇ ਬਕਾਇਦਾ ਐਫਆਈਆਰ ਐਫਆਈਆਰ ਦੇ ਵਿੱਚ ਤੇਰੇ ਸਾਈਨ ਨਹੀਂ। ਤੂੰ ਕਿਵੇਂ ਨਕਰਦਾ ਵੀ ਮੈਨੂੰ ਨੇਰੇ 'ਚ ਰੱਖਿਆ ਗਿਆ। ਹੁਣ ਆਜੋ ਜੀ ਹੁਣ ਅੱਗੇ ਆਜੋ ਜਿਹੜਾ ਬੱਚੀ ਸ਼ਬਦ ਵਰਤਦਾ ਉਸ ਕੁੜੀ ਦੀ ਉਮਰ ਹੈ 33 ਸਾਲ ਮੈਂ ਕੁੜੀ ਦਾ ਨਾਮ ਨਹੀਂ ਮੈਂਸ਼ਨ ਕਰੂੰਗਾ ਨਾ ਉਹਦਾ ਮੋਬਾਈਲ ਨੰਬਰ ਕਿਉਂਕਿ ਇਹ ਗੱਲਾਂ ਕਾਨੂੰਨੀ ਬੈਰੇ ਤੋਂ ਆ ਗਿਆ ਨਹੀਂ ਜੀ ਆਲੋਜੀ ਆ 33 ਸਾਲ ਦੀ ਉਹ ਤੇ 33 ਸਾਲ ਦੀ ਔਰਤਾਂ 'ਚ ਸ਼ਾਮਲ ਹੋ ਜਾਂਦੀ ਆ 20 ਸਾਲ ਦੀ ਬੱਚੀ ਦਾ ਵਿਆਹ ਹੋ ਜੇ ਤੇ 13-14 ਸਾਲ ਦੇ ਤਾਂ ਬੱਚੇ ਹੋ ਜਾਂਦੇ ਆ ਕੁੜੀ ਦੇ ਤੁਸੀਂ ਆਪਣੀਆਂ ਗਲਤੀਆਂ ਵੀ ਸਵੀਕਾਰ ਕਰੋ ਅੱਜ ਤੁਸੀਂ ਥੋੜੀ ਥੋੜੀ ਕਰਕੇ ਦੱਸ ਰਹੇ ਆ ਫਿਰ ਕਿਉਂਕਿ ਪੁਲਿਸ ਦੇ ਦੋਸ਼ ਲੱਗਣਾ ਹੀ ਹੁੰਦਾ ਸੌਖਾ ਬਹੁਤ ਆ ਲਾਉਣਾ ਕਿਉਂਕਿ ਲੋਕੀ ਐਕਸੈਪਟ ਕਰ ਲੈਂਦੇ ਆ ਕਿਉਂਕਿ ਪੁਲਿਸ ਨੇ ਵੀ ਕਿਰਦਾਰ ਆਪਣਾ ਇਹੋ ਜਿਹਾ ਪੈਦਾ ਕੀਤਾ ਨਾ ਪਰ ਜਿੱਥੇ ਪੁਲਿਸ ਮੁਲਾਜ਼ਮ ਸਹੀ ਨਹੀਂ ਜਿੱਥੇ ਅਫਸਰ ਸਹੀ ਨਹੀਂ ਮੈਂ ਹਮੇਸ਼ਾ ਪਹਿਲਾਂ ਸਾਰੀ ਪੜਤਾਲ ਕੀਤੀ ਇਹਦੇ ਤੇ ਪਰ ਜਗਰਾਉ ਪੁਲਿਸ ਦੇ ਕਿਸੇ ਅਫਸਰ ਦੇ ਉੱਤੇ ਤੁਸੀਂ ਉਂਗਲੀ ਨਹੀਂ ਇਸ ਕੇਸ ਕੇਸ ਨਾਲ ਜਿਹੜੇ ਰਿਲੇਟਡ ਆ ਇੱਕ ਹੁੰਦੀ ਹੈ ਮੈਂ ਅੱਗੇ ਦੱਸ ਕੇ ਦੱਸ ਕੇ ਤੁਹਾਨੂੰ ਗਿਆ ਪੁਖਤਾ ਐਵੀਡੈਂਸ ਇੱਕ ਹੁੰਦੀ ਹੈ ਸੁਣੀ ਸੁਣਾਈ ਇਹਨੂੰ ਇੱਕ ਬੰਦਾ ਕਾਲ ਕਰਦਾ ਉਹ ਕਹਿੰਦਾ ਜੀ ਡੀਐਸਪੀ ਨੇ ਇੰਨੇ ਪੈਸੇ ਲੈ ਲੇ ਉਥੇ ਅੱਧਾ ਕਿਲੋ ਸੋਨਾ ਇਹ ਬੰਦਾ ਇੰਨਾ ਉਲਝਿਆ ਪਿਆ ਅਗਲੀ ਪ੍ਰੈਸ ਕਾਨਫਰੰਸ 'ਚ ਖੁਦ ਕਹੀ ਜਾਂਦਾ ਵੀ ਮੈਥੋਂ ਡੀਐਸਪੀ ਨੇ ਅੱਧਾ ਕਿਲੋ ਸੋਨਾ ਮੰਗਿਆ ਤੇ 10 ਲੱਖ ਰੁਪਈਆ ਮੰਗਿਆ ਤੇ ਉਹ ਕਹਿੰਦੇ ਡੇਰੇ ਤੇ ਤੇਰਾ ਕਬਜ਼ਾ ਕਰ ਹੁਣ ਭਾਈ ਸਾਹਿਬ ਦੋ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਆ ਬਾਬਾ ਚਾਰ ਦਿਨ ਪਹਿਲਾਂ ਪੰਜ ਦਿਨ ਤੁਸੀਂ ਉਹਨੂੰ ਲਈ ਫਿਰਦੇ ਰਹੇ ਪਹਿਲਾਂ ਕੀ ਕਰਦੇ ਰਹੇ ਫਿਰ ਤੁਸੀਂ ਤੁਹਾਨੂੰ ਕਿਹਨੇ ਹੱਕ ਦਿੱਤਾ ਸੀ ਫਿਰ ਬਾਬੇ ਨੂੰ ਕੁੱਟਣ ਦਾ ਕੁੜੀ ਨੂੰ ਆਪਦੀ ਗੱਡੀ ਚ ਭਾ ਕੇ ਤੁਸੀਂ ਉੱਥੇ ਲੈ ਗਏ ਬਾਅਦੋਂ ਕੁੜੀ ਕਹਿੰਦੀ ਮੈਨੂੰ ਡਰਾ ਹੀ ਇੰਨਾ ਲਿਆ ਗਿਆ ਮੈਂ ਨਹੀਂ ਸੀ ਬਿਆਨ ਦੇਣਾ ਚਾਹੁੰਦੀ ਗਈ ਤਾਂ ਮਦਦ ਮੰਗਣ ਸੀ ਕਿ ਭਾਈ ਸਾਡੀ ਕੋਈ ਸੈਟੀਸਫਾਈ ਕਰਾ ਦੇ ਉਹ ਕੁੜੀ ਨੇ ਵਿਆਹ ਉਹ ਕਰਨਾ ਹੁਣ ਉਹਨਾਂ ਨੇ ਵਿਚਾਰਿਆ ਨੇ ਤੇ ਉਹ ਤਾਂ ਇੱਕ ਥਾਂ ਤੇ ਤੂੰ ਤਾਂ ਕਰੋੜਾਂ ਬੰਦਿਆਂ ਤੇ ਅਜੇ ਤੇ ਸ਼ਾਲਤੀ ਉਸ ਕੁੜੀ ਦਾ ਕੋਈ ਹਾਜਿਮਾ ਰੱਖੀਦਾ ਹੁੰਦਾ ਹੁਣ ਜਿਹੜੇ ਡੀਐਸਪੀ ਜਸਜੋਤ ਸਿੰਘ ਦੀ ਇਹ ਗੱਲ ਕਰਦਾ ਉਹ ਹਜੇ ਯੰਗ ਅਫਸਰ ਬਿਲਕੁਲ 23-24 ਸਾਲ ਦੀ ਉਮਰ ਦਾ ਮਸੂਮ ਪੜਿਆ ਲਿਖਿਆ ਨੌਜਵਾਨ ਪੂਰਨ ਗੁਰ ਸਿੱਖ ਮੈਂ ਤੁਹਾਨੂੰ ਤਸਵੀਰ ਦਿਖਾ ਦਿੰਦਾ ਤੁਸੀਂ ਦੇਖ ਲਓ ਕਿਉਂਕਿ ਮੈਂ ਕਦੇ ਵੀ ਕੱਚੀ ਗੱਲ ਨਾ ਕਦੇ ਕੀਤੀ ਨਾ ਕਰਾਂ ਨਾ ਮੇਰਾ ਕੋਈ ਅਮਰਪਾਲ ਨਾਲ ਮੇਰੀ ਦੁਸ਼ਮਣੀ ਹੈ ਨਾ ਮੇਰੇ ਕੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ ਕੋਈ ਦੋਸਤੀ ਹੈ ਜੋ ਸੱਚ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ ਦੋਸਤੋ ਇਹ ਉਹ ਅਫਸਰ ਹੈ ਦੇਖੋ ਕਿਸੇ ਦੀ ਕਰਦਾਰ ਕੁਸ਼ੀ ਕਰਨੀ ਬੀਐਸਪੀ ਬਾਗਾ ਪ੍ਰਾਣਾ ਰਹਿ ਕੇ ਗਏ ਐ ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਐ ਤੇ ਸਾਨੂੰ ਤਾਂ ਮਾਨ ਕਰਨਾ ਚਾਹੀਦਾ ਯਾਰ ਇਹ ਜੇ ਗੁਰਸਿੱਖ ਅਫਸਰ ਦੇ ਉੱਤੇ ਮੁੰਡਾ ਅਮਰਤਪਾਲ ਐ ਐਸਐਚਓ ਯੰਗ ਉਹ ਯਾਰ ਸਾਰੀ ਇੱਕ ਤੇ ਬਕਾਊ ਤੁਰੇ ਫਿਰਦੇ ਯਾਰ ਸਾਰੇ ਤੇਰੇ ਦੋ ਬਿਆਨਾਂ ਦੇ ਵਿੱਚ ਜ਼ਮੀਨ ਸਮਾਨ ਦਾ ਫਰਕ ਹੈ ਜਿਹੜਾ ਅੱਧਾ ਕਿਲੋ ਸੋਨਾ ਮੰਗੂਗਾ ਨਾ 10 ਲੱਖ ਦੀ ਠੂਈ ਦੀ ਮਾਰਦਾ